ਬਾਬੇ ਨੇ ਨਾ ਕੁੜੀ ਦੇ ਖੂਨ ਦੀ ਕੌਲੀ ਭਰ ਕੇ ਉਹ ਤੇ ਕਾਲਾ ਇਲਮ ਕੀਤਾ ਸੀਗਾ। ਹੁਣ ਉਹਦੇ ਵੱਸ 'ਚ ਜਿਵੇਂ ਆਹ ਖੜਾ ਪਖੰਡੀ ਸਾਧ, ਇਹਨੇ ਕੁੜੀਆਂ 15-20 ਦੀ ਜ਼ਿੰਦਗੀ ਖਰਾਬ ਕੀਤੀ ਆ। ਉਹਨਾਂ ਨਾਲ ਗਲਤ ਕੰਮ ਕਰਦਾ ਸੀ, ਫੋਨ 'ਚ ਫੋਟੋਆਂ ਵੀਡੀਓ ਸੀਗੀਆਂ। ਉਹਦਾ ਪਿੰਡ ਦੇ ਚੱਲ ਮੁੰਡਿਆਂ ਨੂੰ ਅਸੀਂ ਕਹਿੰਦੇ ਬਹੁਤ ਵਧੀਆ ਉਹਨੇ ਕੰਮ ਕੀਤਾ, ਇਹਦੀ ਕੁੱਟਮਾਰ ਕੀਤੀ, ਇਹ ਤੇ ਪਰਚਾ। ਦੇਖੋ ਦਰਸ਼ਕੋ, ਕੁੜੀ ਨੂੰ ਨੌਕਰੀ ਦਾ ਝਾਂਸਾ ਦੇ ਕੇ ਇਹ ਬਾਬਾ ਨਾ ਕੁੜੀ ਨੂੰ ਚੰਡੀਗੜ੍ਹੋਂ ਪਿੰਡ ਲਿਆਇਆ। ਪਹਿਲੀ ਗੱਲ ਤਾਂ ਕੁੜੀ ਨੂੰ ਸੋਚਣਾ ਚਾਹੀਦਾ ਸੀਗਾ ਬਈ ਜਿਹੜਾ ਬੰਦਾ ਆਪ ਆਟੋ ਚਲਾਉਂਦਾ ਉਹ ਮੈਨੂੰ ਨੌਕਰੀ ਕਿੱਥੋਂ ਦਵਾ ਦੂਗਾ। ਚੱਲ ਕੁੜੀ ਗੱਲਾਂ 'ਚ ਆ ਗਈ ਅੱਗਾਂ, ਫੇਰ ਬਾਬਾ ਕੀ ਹੋਇਆ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਅੱਜ ਤੁਹਾਡੇ ਕੋਲ ਇੱਕ ਅਜਿਹੀ ਸਟੋਰੀ ਲੈ ਕੇ ਆਏ ਆ। ਬਾਬਾ ਜੇਲ੍ਹ ਦੇ ਵਿੱਚੋਂ ਆਇਆ ਤੇ ਬਾਬੇ ਨੇ ਜਿਹੜੇ ਕਾਰਨਾਮੇ ਕੀਤੇ ਸੀਗੇ, ਕੁੜੀ ਦੇ ਖੂਨ ਦੀ ਕੌਲੀ ਭਰ ਕੇ ਉਹਦੇ ਤੇ ਕਾਲਾ ਐਲਮ ਕੀਤਾ ਸੀ, ਕੁੜੀ ਨੂੰ ਉਹਦੇ ਵੱਸ 'ਚ ਕੀਤਾ ਸੀਗਾ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਬਾਬੇ ਤੁਹਾਨੂੰ ਕਿਵੇਂ ਲੁੱਟਦੇ ਆ, ਕਿਵੇਂ ਤੁਹਾਨੂੰ ਪੱਟਦੇ ਆ, ਤੁਹਾਡੀਆਂ ਇੱਜ਼ਤਾਂ ਦਾ ਯੂਜ਼ ਕਰਦੇ ਆ। ਤੁਹਾਡੀ ਆਪਾਂ ਅੱਜ ਬਾਬੇ ਨਾਲ ਗੱਲ ਕਰਾਵਾਂਗੇ। ਵੀਡੀਓ ਸਾਰੀ ਵੇਖੋ, ਐਂਡ ਤੱਕ ਦੇਖਿਓ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ। ਬਾਬੇ ਨੇ ਨਾ ਕੁੜੀ ਦੇ ਖੂਨ ਦੀ ਕੌਲੀ ਭਰ ਕੇ ਉਹ ਤੇ ਕਾਲਾ ਐਲਮ ਕੀਤਾ ਸੀਗਾ, ਹੁਣ ਆਪਦੇ ਵੱਸ 'ਚ ਕੀਤਾ ਸੀਗਾ। ਵੀਡੀਓ ਸਾਰੀ ਦੇਖਿਓ, ਕਰਾਉਣੇ ਤੁਹਾਡੀ ਬਾਬੇ ਨਾਲ ਗੱਲਬਾਤ, ਆ ਜਾਓ ਖਿੱਚ ਕੇ।
ਕੀ ਕਰੀਏ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਸਾਹਮਣੇ ਇੱਕ ਅਜਿਹੀ ਸਟੋਰੀ ਲੈ ਕੇ ਆਏ ਆ, ਬਹੁਤ ਹੀ ਜ਼ਬਰਦਸਤ ਕਹਾਣੀ ਲੈ ਕੇ ਆਏ ਆ। ਮੁੰਡਾ ਜੇਲ੍ਹ ਦੇ ਵਿੱਚੋਂ ਆਇਆ, ਇਹਨੂੰ ਬਾਬਾ ਬਾਬਾ ਕਹਿੰਦੇ ਸੀਗੇ, ਇੱਕ ਹਿਸਾਬ ਦਾ ਇਹ ਬਾਬਾ ਹੀ ਸੀਗਾ ਤੇ ਕੁੜੀਆਂ ਦੇ ਉੱਤੇ ਟੂਣੇ ਕਰ ਦਿੰਦਾ ਸੀ, ਕੁੜੀਆਂ ਉਹਨਾਂ ਦੇ ਵੱਛ ਵਿੱਚ ਕਰਕੇ ਲੈ ਆਉਂਦਾ ਸੀਗਾ ਤੇ ਉਹਨਾਂ ਨਾਲ ਬਹੁਤ ਗਲਤ ਕੰਮ ਕਰਦਾ ਸੀ। ਜੇਲ੍ਹ ਚੋਂ ਆਇਆ, ਆਪਾਂ ਇਹਨਾਂ ਸਾਰੀ ਗੱਲਬਾਤ ਕਰਦੇ ਆ, ਕੀ ਸੀਗੀ ਗੱਲਬਾਤ ਸਾਰੀ, ਕੀ ਕਹਾਣੀ ਸੀ, ਕਿਵੇਂ ਕੁੜੀਆਂ ਉਹਨਾਂ ਦੇ ਵੱਸ 'ਚ ਕਰਦਾ ਸੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬਾਬੇ ਸੀਗੇ ਪਹਿਲਾਂ?
ਹਾਂਜੀ।
ਤੇ ਕਿੰਨਾ ਟਾਈਮ ਜੇਲ੍ਹ 'ਚ ਲਾਇਆ ਏ?
ਜੇਲ੍ਹ 'ਚ ਆਪਾਂ ਲਾਇਆ ਜੀ 3 ਮਹੀਨੇ।
3 ਮਹੀਨੇ। ਜਿਹੜੀ ਤੁਸੀਂ ਇੱਕ ਕੁੜੀ ਵਾਲੀ ਤੁਹਾਡੀ ਕਹਾਣੀ, ਉਹ ਤੁਹਾਡੀ ਖਬਰ ਵੀ ਲੱਗੀ ਸੀਗੀ, ਉਹ ਤੁਸੀਂ ਚੰਡੀਗੜ੍ਹੋਂ ਕੁੜੀ ਨੂੰ ਲੈ ਕੇ ਆਉਣੇ, ਕੀ ਗੱਲਬਾਤ ਸੀ, ਕਿਵੇਂ ਤੁਸੀਂ ਕੁੜੀ ਨੂੰ ਵੱਸ 'ਚ ਕਰਦੇ ਹੋ?
ਉਹ ਜੀ ਆਪਾਂ ਉੱਥੇ ਆਟੋ ਚਲਾਉਂਦੇ ਸੀ।
ਚੰਡੀਗੜ੍ਹ ਆਟੋ ਚਲਾਉਂਦਾ ਸੀ?
ਹਾਂਜੀ, 17 ਸੈਂਟਰ।
ਇਹ ਦਰਸ਼ਕੋ, ਚੰਡੀਗੜ੍ਹ ਨਾ ਆਟੋ ਚਲਾਉਂਦਾ ਸੀਗਾ ਬਾਬਾ, ਤੇ ਤੁਸੀਂ ਗੱਲ ਸੁਣਿਓ ਸਾਰੀ ਕੀ ਹੈ, ਦੱਸੋ ਜੀ।
ਆਪਾਂ ਉੱਥੇ ਆਟੋ ਚਲਾਉਂਦੇ ਸੀ।
ਹਾਂ।
ਉਹ ਕੁੜੀ ਮੇਰੇ ਨਾਲ 10 ਕੁ ਦਿਨ ਬੈਠੀ ਉਹ ਆਟੋ ਤੇ।
ਅੱਛਾ, ਆਟੋ ਤੇ ਛੱਡ ਕੇ ਆਉਂਦਾ ਸੀ, ਤੈਨੂੰ ਲੈ ਕੇ ਆਉਂਦਾ ਠੀਕ ਹੈ।
ਤੇ ਲੈ ਕੇ ਆਉਂਦਾ ਸੀ ਹੱਥ ਨੇ। ਤੇ ਉਹ ਮੇਰੇ ਨਾਲ ਲੱਗ ਗਈ, ਉਹ ਮੇਰੇ ਕੋਲ ਗੱਲਾਂ ਕਰਨ ਲੱਗ ਗਿਆ ਉਹਦੇ ਘਰ ਦੇ ਨਾਲ।
ਹਾਂ।
ਕਹਿੰਦੀ ਐਂ ਕਰਕੇ ਮੈਨੂੰ ਤੁਸੀਂ ਜੌਬ ਤੇ ਲਵਾ ਦਿਓ ਕਿਤੇ।
ਅੱਛਾ, ਕੁੜੀ ਨੇ ਤੁਹਾਨੂੰ ਕਿਹਾ?
ਹਾਂ।
ਹਾਂ।
ਮੈਨੂੰ ਕਹਿੰਦੀ ਤੁਹਾਡਾ ਪਿੰਡ ਕਿਹੜਾ? ਮੈਂ ਕਿਹਾ ਮੈਂ ਤਾਂ ਬਠਿੰਡੇ ਸ਼ਹਿਰ ਦਾ। ਕਹਿੰਦੀ ਤੁਸੀਂ ਕਿੱਥੇ ਰਹਿੰਦੇ ਆ?
ਹਾਂ।
ਮੈਂ ਕਿਹਾ ਮੈਂ ਇੱਥੇ ਹੀ ਰਹਿੰਦਾ ਜੀਰਕਪੁਰ।
ਹੂੰ। ਹਾਂ।
ਉੱਥੇ ਲੱਗਿਆ ਰਿਹਾ ਮੈਂ, ਤੇ ਮੈਨੂੰ ਕਹਿੰਦੀ ਤੁਸੀਂ ਕਿਤੇ ਜਾਣ ਲੱਗੇ ਪਿੰਡ, ਮੇਰਾ ਨੰਬਰ ਦੇਤਾ ਉਹਨੇ ਮੈਨੂੰ ਆਪਦਾ।
ਹੂੰ।
ਤੇ ਮੈਂ ਨੰਬਰ ਲੈ ਲਿਆ।
ਹੂੰ।
ਤੇ ਫਿਰ ਉਹਨੂੰ ਮੈਂ ਪਿੰਡ ਲੈ ਆਇਆ ਬਈ ਆਪਦੇ।
ਅੱਛਾ, ਉਹਦੇ ਪਿੰਡ ਉੱਥੋਂ ਚੰਡੀਗੜ੍ਹੋਂ ਇੱਥੇ ਲਿਆਇਆ?
ਹਾਂ, ਪਿੰਡ ਲਿਆਇਆ ਉਹਨੂੰ।
ਤੇ ਵੇਖੋ ਦਰਸ਼ਕੋ, ਕੁੜੀ ਨੂੰ ਨੌਕਰੀ ਦਾ ਝਾਂਸਾ ਦੇ ਕੇ ਇਹ ਬਾਬਾ ਨਾ ਕੁੜੀ ਨੂੰ ਚੰਡੀਗੜ੍ਹੋਂ ਪਿੰਡ ਲਿਆਇਆ। ਪਹਿਲੀ ਗੱਲ ਤਾਂ ਕੁੜੀ ਨੂੰ ਸੋਚਣਾ ਚਾਹੀਦਾ ਸੀਗਾ ਬਈ ਜਿਹੜਾ ਬੰਦਾ ਆਪ ਆਟੋ ਚਲਾਉਂਦਾ ਉਹ ਮੈਨੂੰ ਨੌਕਰੀ ਕਿੱਥੋਂ ਦਵਾ ਦੂਗਾ। ਚੱਲ ਕੁੜੀ ਗੱਲਾਂ 'ਚ ਆ ਗਈ ਅੱਗਾਂ, ਫੇਰ ਬਾਬਾ ਕੀ ਹੋਇਆ?
ਫੇਰ ਕੀ ਯਾਰ, ਘਰੇ ਲਿਆ ਬਈ ਮੈਂ।
ਹੂੰ।
ਨਸ਼ੇ ਨੁਸ਼ੇ ਵਾਲਿਆਂ ਨਾਲ ਗੋਲੀਆਂ ਖਵਾਤੀਆਂ ਉਹਨੂੰ।
ਅੱਛਾ, ਕੁੜੀ ਨੂੰ ਨਸ਼ਾ ਕਰਾਇਆ ਤੂੰ?
ਹਾਂ, ਨਸ਼ਾ ਖਵਾਇਆ ਬਈ ਉਹਨੂੰ ਮੈਂ ਫੁੱਲ।
ਕੀ ਖਵਾਇਆ ਸੀ ਨਸ਼ਾ ਬਈ ਉਹਨੂੰ?
ਹਾਂ ਬਈ, ਸਿਗਨੇਚਰ ਸੰਗੁਚਰ ਵਾਹਵਾ ਕੋ ਖਵਾਤਾ ਯਾਰ ਉਹਨੂੰ ਮੈਂ, 20 ਬੂਰਾ ਪਿਆ ਦੇਣਾ ਕੁੜੀ ਨੂੰ ਉਹਨੂੰ ਮੈਂ।
ਅੱਛਾ। ਅੱਛਾ, ਬੀਰਾ ਪਿਆਈਆਂ, ਨਸ਼ਾ ਕਰਾਇਆ, ਚਿੱਟਾ ਚੁੱਟਾ ਵੀ ਲਵਾਇਆ?
ਨਾ ਨਾ, ਚਿੱਟਾ ਨਹੀਂ ਯਾਰ।
ਅੱਛਾ, ਸਿਗਨੇਚਰ ਖਵਾਏ ਤੇ ਜਾਣੀ ਕਿ ਡਰਿੰਕ ਵੀ ਕਰਾਈ ਉਹਨੂੰ?
ਹਾਂ ਹਾਂ ਬਈ।
ਕਿੰਨੇ ਦਿਨ ਤੁਸੀਂ ਕੁੜੀ ਵਾਲੇ ਕੋਲੇ ਰੱਖੀ ਇੱਥੇ?
ਬਈ ਮੈਂ 2 ਦਿਨ ਘਰੇ ਰੱਖੀ ਹੈ, ਰਾਤੇ ਅੰਦਰ ਹੀ ਰੱਖੀ ਹੈ, ਜਿੰਦਾ ਨਹੀਂ ਖੋਲਿਆ ਉਹਨੂੰ ਮੈਂ। ਤੇ
ਅੱਛਾ, ਤੂੰ ਅੰਦਰ ਵੜ ਕੇ ਉਹਨੂੰ ਜਿੰਦਾ ਲਾ ਲਿਆ?
ਹਾਂ, ਜਿੰਦਾ ਲਾ ਕੇ ਉਹਨੂੰ ਮੈਂ ਬਾਹਰ ਲਾ ਦਿੰਦਾ ਸੀ ਮੂਹਰੋਂ ਮੈਂ ਉਹਨੂੰ।
ਹਾਂ। ਹਾਂ।
ਤੇ ਬਾਹਰ ਨਾ ਜਾਵੇ।
ਵੀ ਕੁੜੀ ਬਾਹਰ ਨਾ ਜਾਵੇ। ਹਾਂ।
ਉਹ ਕੁਦਰਤੀ ਮਤਲਬ ਬੰਦ ਜਿੰਦਾ ਲਾਉਣ ਵਾਲਾ ਰਹਿ ਗਿਆ, ਖੁੱਲਾ ਰਹਿ ਗਿਆ।
ਅੱਛਾ, ਖੁੱਲਾ ਰਹਿ ਗਿਆ ਬਾਹਰ। ਹਾਂ।
ਤੇ ਉਹਦਾ ਮੇਰੇ ਕੋਲ ਉਹਨੇ ਮੈਂ ਜੋ ਕੰਧ ਤੋਂ ਛਾਲ ਮਾਰੀ ਕਿਸੇ ਦੇ ਘਰੇ, ਚਾਦਰਾਂ ਵਾਲੇ ਘਰੇ।
ਅੱਛਾ, ਕੁੜੀ ਨੇ ਕੰਧ ਤੋਂ ਛਾਲ ਮਾਰੀ। ਹਾਂ ਹਾਂ,
ਹਾਂ, ਚਾਦਰਾਂ। ਉਹ ਕਿਤੇ ਸਾਡੇ ਵਿਹੜੇ 'ਚ ਜਾ ਵੜੀ ਹੋਟਲ ਕੋਲ, ਉੱਥੇ ਜਾ ਕੇ ਡਿੱਗ ਪਈ।
ਠੀਕ ਹੈ। ਹੂੰ।
ਫੇਰ ਉੱਥੋਂ ਚੱਕ ਲਿਆ ਕੁੜੀ ਉਹ।
ਅੱਛਾ, ਤੂੰ ਹੀ ਚੱਕ ਲਿਆ ਫਿਰ?
ਹਾਂ ਬਈ, ਮੈਂ ਹੀ ਚੱਕ ਲਿਆ,
ਵੀ ਜਦੋਂ ਕਿ ਇੱਕ ਵਾਰੀ ਭੱਜ ਗਈ, ਤੁਹਾਨੂੰ ਪਤਾ ਲੱਗਿਆ ਵੀ ਕੁੜੀ ਭੱਜ ਗਈ, ਤੁਸੀਂ ਫੇਰ ਚੱਕ ਲਏ।
ਚੱਕ ਕੇ ਮੈਂ ਘਰੇ ਲੈ।
ਫਿਰ ਜਾਣੀ ਕਿ ਉਹ ਕੁੜੀ ਨੂੰ ਪਤਾ ਲੱਗ ਗਿਆ ਸੀਗਾ ਵੀ ਤੁਸੀਂ ਉਹਨਾਂ ਗਲਤ ਕੰਮ ਕਰਨ ਲੱਗ ਗਏ ਹੋ, ਤੇ ਫਿਰ ਕੁੜੀ ਨੇ ਕੋਈ ਤੁਹਾਨੂੰ ਕਿਹਾ ਨਹੀਂ ਵੀ ਮੈਨੂੰ ਛੱਡ ਦਿਓ ਜਾਂ ਮੈਨੂੰ ਤਰਸ ਕਰੋ ਮੇਰੇ ਤੇ, ਤੁਸੀਂ ਨੌਕਰੀ ਦਾ ਬਹਾਨਾ ਲਾ ਕੇ ਮੈਨੂੰ ਲੈ ਕੇ ਆਏ ਸੀਗੇ?
ਹਾਂ ਬਈ, ਹਾਂ ਬਈ, ਮੇਰੀ ਗਲਤੀ ਸੀਗੀ ਯਾਰ, ਮੈਂ ਮੰਨਦਾ।
ਅੱਛਾ, ਫਿਰ ਤੁਸੀਂ ਕੁੜੀ ਨੂੰ ਛੱਡਿਆ ਨਹੀਂ ਪਰ?
ਹਾਂ ਬਈ, ਸਾਡੇ ਪਿੰਡ ਦੇ ਫਿਰ ਮੁੰਡੇ ਸੀ ਯਾਰ ਵਧੀਆ, ਉਹਨਾਂ ਨੇ ਯਾਰ ਮੈਨੂੰ ਕੁੱਟਿਆ ਵੀ ਆ ਬਈ।
ਹਾਂ। ਅੱਛਾ, ਤੈਨੂੰ ਕੁੱਟਿਆ।
ਹਾਂ
ਜਦੋਂ ਕੁੜੀ ਨੇ ਰੌਲਾ ਪਾਤਾ ਫੇਰ ਤੁਹਾਨੂੰ ਉਹਨਾਂ ਨੇ ਜਾਣੀ ਕਿ ਕੁੱਟਿਆ ਪਿੰਡ ਦੇ ਲੋਕਾਂ ਨੇ?
ਹਾਂ, ਉਹਦਾ ਫੋਨ ਖੋਹ ਕੇ ਉਹਨਾਂ ਨੇ, ਇਹਦਾ ਫੋਨ ਖੋਹ ਕੇ ਮੇਰਾ ਭੰਨਤਾ, ਨਾਲੇ ਕੁੜੀ ਦਾ ਉਹ।
ਹੂੰ। ਹਾਂ, ਕਿਉਂਕਿ ਫੋਨ ਦੇ ਵਿੱਚ ਕੋਈ ਫੋਟੋਆਂ ਵੀਡੀਓ ਵੀ ਸੀਗੀਆਂ?
ਹਾਂ ਹਾਂ ਬਈ,
ਠੀਕ ਹੈ ਬਈ। ਫੇਰ ਬਾਬਾ ਜੀ ਫੇਰ ਕੀ ਗੱਲ ਹੁੰਦੀ ਹੈ? ਫਿਰ ਜਦੋਂ ਕੁੱਟ ਪਈ, ਫਿਰ ਉਸ ਤੋਂ ਬਾਅਦ ਵਿੱਚ ਕੁੜੀ ਕਿੱਧਰ ਗਈ? ਉਹ ਕੁੱਟ ਪਈ, ਤੁਹਾਡੇ ਫੋਨ ਦੇ ਵਿੱਚ ਵੀਡੀਓ ਫੋਟੋਆਂ ਸੀਗੀਆਂ, ਚੱਲ ਫੋਨ ਤੁਹਾਡੇ ਪਿੰਡ ਦੇ ਲੋਕਾਂ ਨੇ ਤੇਰਾ ਭੰਨਦਾ, ਤੈਨੂੰ ਕੁੱਟਿਆ ਹਨਾ, ਫਿਰ ਉਹ ਕੁੜੀ ਕਿੱਧਰ ਗਈ? ਕੁੜੀ ਜਾ ਵੜੀ ਆਦੇ ਪਿੰਡ?
ਕੁੜੀ ਬਈ ਸਾਡੇ ਪਿੰਡ ਦੇ ਕਿਹੜੇ ਮੁੰਡੇ ਸੀ ਉਹ ਹਨਾ, ਉਹ ਲੈ ਗਏ ਸੀ ਬਈ।
ਹਾਂ। ਅੱਛਾ, ਉਹਨਾਂ ਤੇ ਬਈ ਤੂੰ ਐਡਾ ਵੱਡਾ ਪਾਪ ਕੀਤਾ, ਹੋਰ ਤੂੰ ਕਿਵੇਂ ਕੁੜੀ ਨੂੰ ਵੱਸ 'ਚ ਕਿਵੇਂ ਕਰਦਾ ਸੀਗਾ, ਕਰਦਾ ਕੀ ਸੀ ਤੂੰ?
ਬੱਸ 'ਚ ਬਈ ਮੇਰੇ ਉਹਦਾ ਮੈਂ ਖੂਨ ਦੀ ਕੌਲੀ ਸੀਗੀ ਮੇਰੇ ਕੋਲ।
ਅੱਛਾ, ਕੁੜੀ ਦੇ ਬਈ ਦੇਖੋ ਦਰਸ਼ਕੋ, ਕੁੜੀ ਦੇ ਖੂਨ ਦੀ ਕੌਲੀ, ਕੁੜੀ ਦੇ ਖੂਨ ਦੀ ਕੌਲੀ ਭਰ ਲਈ ਤੁਸੀਂ?
ਹਾਂ ਬਈ, ਹਾਂ ਬਈ, ਉਹਨੂੰ ਨਸ਼ੇ
ਅੱਛਾ, ਰਾਤ ਨੂੰ ਕਿਵੇਂ ਨਸ਼ੇ 'ਚ ਕਰਕੇ ਬਈ ਖੂਨ ਦੀ ਕੌਲੀ ਭਰੀ ਕਿਵੇਂ, ਕੀ ਕੀਤਾ ਸੀ ਤੂੰ?
ਬਾਬੇ ਨੂੰ ਪਤਾ ਨਹੀਂ ਲੱਗਾ ਬਈ ਮੈਂ ਉਹਦੇ ਬਲੇਟੇ ਮਾਰੇ ਸੀ,
ਅੱਛਾ, ਕੁੜੀ ਦੇ ਬਲੇਡ ਮਾਰ ਕੇ, ਵੇਖੋ ਦਰਸ਼ਕੋ, ਕੁੜੀ ਦੇ ਨਾ ਖੂਨ ਦੀ ਕੌਲੀ ਭਰ ਲਈ, ਕਿੱਡੀ ਦਰਿੰਦਗੀ ਕੀਤੀ ਹੋਊਗੀ। ਫੇਰ ਬਾਬਾ ਕੀ ਕੀਤਾ?
ਸਰਿੰਜਾਂ ਭਰ ਭੁਰ ਕੇ ਬਈ ਮੈਂ ਖੂਨ ਕੱਢ ਲਿਆ ਉਹਦੀਆਂ ਨਾੜਾਂ ਨੂੜਾਂ ਸਾਰੇ ਪਾਸੇ ਬਈ ਯਾਰ।
ਹਾਂ
ਕਦੋਂ ਵੀ ਉਹਨੂੰ ਬੇਹੋਸ਼ ਹੋ ਗਈ, ਮੁੜ ਕੇ ਉਹਨੇ ਡਾਕਟਰ ਦੀ ਦੁਕਾਨ ਤੇ ਸਾਡੇ ਕੋਲ ਉੱਥੇ ਦੱਸਿਆ ਉਹਨੇ ਬਈ ਬਾਹਲਾ ਮੈਂ ਤਾਂ ਸਾਡੇ ਪਿੰਡ ਦੇ ਗੁੰਡੇ ਸੀ, ਕੁੱਟੀ ਜਾਂਦੇ ਸੀ ਬਈ।
ਹਾਂ। ਅੱਛਾ, ਤੈਨੂੰ ਬਹੁਤ ਕੁੱਟਿਆ ਉਹਨਾਂ ਨੇ?
ਹਾਂ ਬਈ,
ਤੇ ਫਿਰ ਤੇਰੇ ਤੇ ਜਿਹੜਾ ਪਰਚਾ ਹੋਇਆ, ਜਿਹੜਾ ਪਰਚਾ ਕਾਹਦਾ, ਬਲਾਤਕਾਰ ਦਾ ਪਰਚਾ ਤੁਹਾਡੇ ਤੇ ਹੋਇਆ?
ਹਾਂ ਹਾਂ ਬਈ, ਬਲਾਤਕਾਰ ਦਾ।
ਵੇਖੋ ਦਰਸ਼ਕੋ, ਇਹ ਤੇ ਬਲਾਤਕਾਰ ਦਾ ਪਰਚਾ ਹੋਇਆ ਤੇ ਹੁਣੀ ਜੇਲ੍ਹ ਦੇ ਵਿੱਚ ਆਇਆ। ਆਪ ਨੂੰ ਕਹਾਣੀ ਦੱਸਦਾ। ਹੋਰ ਤੁਸੀਂ ਕਿੰਨੀਆਂ ਕੁੜੀਆਂ ਤੇ ਇਹ ਕੰਮ ਕਰ ਚੁੱਕੇ ਸੀਗੇ ਬਈ, ਦੇ ਵੱਸ 'ਚ ਕਰਦੇ ਸੀ ਕੁੜੀਆਂ ਨੂੰ?
ਹਾਂ ਹਾਂ ਬਈ, ਬਹੁਤ ਕੀਤੇ।
ਉਹਨਾਂ ਨੂੰ ਜਾਣੀ ਕਿ ਤੁਸੀਂ ਕਿੱਥੇ ਚੰਡੀਗੜ੍ਹ ਹੀ ਰੱਖਦੇ ਸੀਗੇ?
ਹਾਂ, ਚੰਡੀਗੜ੍ਹ।
ਅੱਛਾ, ਮਤਲਬ ਕਿ ਇਹਨੂੰ ਤੁਸੀਂ ਪਿੰਡ ਲਿਆਏ ਤੇ ਤਾਂ ਕਰਕੇ ਤੁਸੀਂ ਫਸ ਗਏ।
ਹਾਂ, ਇਹ ਮੈਨੂੰ ਸੋਹਣੀ ਲੱਗੀ ਯਾਰ।
ਅੱਛਾ, ਤੁਸੀਂ ਕਿਹਾ ਵੀ ਇਹਨਾਂ ਵਿਆਹ ਕਰਾ ਲਾਂਗੇ ਤੇ ਤੁਸੀਂ ਨੌਕਰੀ ਦਾ ਝਾਂਸਾ ਦਿੱਤਾ।
ਹਾਂ ਹਾਂ ਬਈ,
ਤੇ ਤੁਹਾਡੇ ਕੋਲੇ ਬਈ ਕੁੜੀਆਂ ਵੱਸ ਵਿੱਚ ਕਰਾਉਣ ਨੂੰ ਬਾਬਾ ਜੀ ਫਿਰ ਮੁੰਡੇ ਵੀ ਆਉਂਦੇ ਹੋਣਗੇ, ਤੁਸੀਂ ਮੁੰਡਿਆਂ ਨੂੰ ਵੀ ਗੁਰ ਮੰਤਰ ਦਿੰਦੇ ਆ ਵੀ ਕੁੜੀ ਨੂੰ ਵੱਸ 'ਚ ਕਰਨਾ ਹੋਵੇ ਜਾਂ ਕੁਛ ਕਰਨਾ ਹੋਵੇ?
ਹਾਂ ਦੇ ਦਈਦਾ।
ਅੱਛਾ, ਹੁਣ ਵੀ ਤੁਹਾਡਾ ਇਹ ਕੰਮ ਚੱਲਦਾ ਕਿ ਹੁਣ ਤੁਸੀਂ ਜੇਲ੍ਹ ਦੇ ਵਿੱਚੋਂ ਆ ਕੇ ਸੁਧਰ ਗਏ ਆ ਕਿ ਉਹੀ ਕੰਮ ਤੇ ਲੀਹਾਂ ਤੇ ਫੇਰ ਤੁਰਨ ਜਾ ਰਹੇ ਹੋ?
ਨਹੀਂ, ਇਹ ਤੇ ਵੇਖ ਰਹੇ ਆ।
ਅੱਛਾ, ਇਹ ਵੇਖੋਗੇ, ਵੇਖੋ ਦਰਸ਼ਕੋ, ਕਹਿੰਦਾ ਮੈਂ ਵੇਖ ਰਿਹਾ, ਸੋਚ ਰਿਹਾ, ਜਾਣੀ ਕਿ ਤੁਸੀਂ ਫੇਰ ਇਸ ਕੰਮ ਤੇ ਪੈ ਸਕਦੇ ਆ।
ਹਾਂ।
ਵੇਖੋ ਵੀ ਦਰਸ਼ਕੋ, ਤੁਹਾਨੂੰ ਇਹ ਬਾਬੇ ਦੀ ਕਹਾਣੀ ਜਿਹੜੀ ਦੱਸੀ ਆ, ਕੁੜੀਆਂ ਨੂੰ ਆਦੇ ਵੱਸ 'ਚ ਕਰ ਲੈਂਦਾ ਸੀ, ਚੰਡੀਗੜ੍ਹ ਰਹਿੰਦਾ ਸੀ, ਤੁਸੀਂ ਆਟੋ ਚਲਾਉਂਦੇ ਸੀਗੇ ਉੱਥੇ, ਤੇ ਹੁਣ ਤੁਹਾਨੂੰ ਸਜ਼ਾ ਹੋਈ ਵੀ ਤੁਸੀਂ ਜ਼ਮਾਨਤ ਤੇ ਆਏ ਹੋ,
ਹਾਂਜੀ ਹਾਂਜੀ, ਆਟੋ ਚਲਾਉਂਦੇ ਸੀ। ਜ਼ਮਾਨਤ ਤੇ ਆਏ ਮੈਂ ਬਾਹਰ, ਛੁੱਟੀ ਆਏ ਮੈਂ 10 ਦਿਨਾਂ ਦੀ।
ਛੁੱਟੀ ਹੈ 10 ਦਿਨਾਂ ਵਾਸਤੇ। ਤੇ ਹੁਣ ਇਹ ਤੋਂ ਬਾਅਦ ਵਿੱਚ ਜਿਹੜੇ 10 ਦਿਨ ਆ, ਇਹ ਤੋਂ ਬਾਅਦ ਵਿੱਚ ਜਦੋਂ ਤੁਸੀਂ ਆ ਗਏ, ਆ ਕੇ ਫੇਰ ਤੁਸੀਂ ਇਹੀ ਕੰਮ ਕਰਨ ਬਾਰੇ ਸੋਚਿਆ ਕਿ ਹੁਣ ਛੱਡ ਦੇਣਾ ਇਹ ਕੰਮ?
ਯਾਰ ਕੁੱਟ ਤਾਂ ਭੈੜੀ ਪਈ ਸੀ, ਚਿੱਤ ਤਾਂ ਕਰਦਾ ਛੱਡ ਦੇ।
ਨਹੀਂ, ਤੁਸੀਂ ਮੰਨਦੇ ਕੀ ਆ, ਤੁਸੀਂ ਸਹੀ ਕਰਦੇ ਸੀ ਜਾਂ ਗਲਤ ਕਰਦੇ ਸੀ? ਇਹ ਗਲਤ ਸੀ, ਮੰਨਦੇ ਹੋ ਇਹ ਗੱਲ?
ਗਲਤ ਸੀ। ਹਾਂਜੀ।
ਗਲਤੀ ਆਪਣੀ ਮੰਨਦੇ ਹੋ?
ਹਾਂ ਹਾਂ,
ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਚੁੱਕੇ ਹੋ ਤੁਸੀਂ? ਕਰ ਚੁੱਕੇ ਹੋ 15-20 ਕੁੜੀਆਂ ਦੀ ਜ਼ਿੰਦਗੀ ਖਰਾਬ ਕਰਤੀ ਹੈ।
15 ਕੁੜੀਆਂ ਦੀ। ਹਾਂ।
ਅੱਛਾ ਬਾਬਾ, ਤੂੰ 15-20 ਕੁੜੀਆਂ ਦੀ ਜ਼ਿੰਦਗੀ ਖਰਾਬ ਕਰਤੇ, ਤੁਹਾਨੂੰ ਕੀ ਮਿਲਦਾ ਕੀ ਇਹੋ ਜਿਹਾ ਕੁਛ ਕਰਕੇ?
ਬਸ ਦਿਲ ਹੀ ਉਹ ਤੇ ਟਿਕਿਆ ਸੀ ਜੀ।
ਨਹੀਂ, ਜਿਹੜਾ ਤੁਸੀਂ ਬਾਬਾ ਜੀ, ਤੁਸੀਂ 15-20 ਕੁੜੀਆਂ ਦੀ ਪਹਿਲਾਂ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜਾਂ ਤੁਸੀਂ ਗਾਂਹ ਕਰਦੇ ਹੋ, ਤੁਹਾਨੂੰ ਮਿਲਦਾ ਕੀ ਐ ਕਰਕੇ?
ਸਵਾਦ ਮਿਲਦਾ ਆਪਾਂ ਨੂੰ ਜੀ।
ਸਵਾਦ ਮਿਲਦਾ, ਯਾਨੀ ਕਿ ਸੈਕਸ ਕਰਕੇ ਤੁਹਾਨੂੰ ਸਵਾਦ ਮਿਲਦਾ।
ਹਾਂ ਹਾਂ।
ਵੇਖੋ ਬਾਬਿਓ, ਦਰਸ਼ਕੋ, ਪਹਿਲਾਂ ਗੱਲ ਤਾਂ ਅਸੀਂ ਕੁੜੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਜਿਹੜੇ ਬਾਬੇ ਆ, ਇਹਨਾਂ ਤੇ ਯਕੀਨ ਤੁਸੀਂ ਨਾ ਕਰਿਆ ਕਰੋ, ਪਖੰਡੀ ਸਾਧਾਂ ਤੇ ਯਕੀਨ ਨਾ ਕਰੋ, ਇਹ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਆ ਐਵੇਂ, ਠੀਕ ਹੈ। ਪੈਰਾਂ 'ਚ ਜਾ ਜਾ ਤੁਸੀਂ ਡਿੱਗਦੇ ਹੋ ਹੈਂ ਬਾਬਿਆਂ ਦੇ, ਉਹਨਾਂ ਨੂੰ ਤੁਸੀਂ ਕਹਿੰਦੇ ਸਾਡਾ ਆਹ ਕੰਮ ਕਰ ਦਿਓ, ਸਾਡਾ ਆਹ ਕੰਮ ਕਰ ਦਿਓ, ਉਹਨਾਂ ਦੀ ਆਰਤੀ ਕਰਦੇ ਆ, ਧੂਫਾਂ ਪੈਸਾ ਦਿੰਦੇ ਆ ਉਹਨਾਂ ਨੂੰ, ਹੈਂ ਉਹਦਾ ਪੈਸਾ ਲਟਾਉਣੇ ਆ। ਜੇ ਉਹ ਬਾਬੇ ਵਿੱਚ ਇੰਨੀ ਸ਼ਕਤੀ ਹੋਵੇ, ਇੰਨੇ ਤੁਹਾਡੇ ਕੰਮ ਕਰ ਸਕਦੇ ਹੋਣ, ਤਾਂ ਉਹ ਆਪਣੇ ਆਪ ਨੂੰ ਕਿਉਂ ਨਾ ਵੱਡੇ ਮਹਾਰਾਜੇ ਰਾਜੇ ਬਣਾ ਲੈਣ, ਆਪਦੀਆਂ ਪ੍ਰਾਪਰਟੀਆਂ ਬਣਾ ਲੈਣ। ਜਿਵੇਂ ਆਹ ਖੜਾ ਪਖੰਡੀ ਸਾਧ, ਇਹਨੇ ਕੁੜੀਆਂ 15-20 ਦੀ ਜ਼ਿੰਦਗੀ ਖਰਾਬ ਕੀਤੀ ਆ, ਉਹਨਾਂ ਨਾਲ ਗਲਤ ਕੰਮ ਕਰਦਾ ਸੀ, ਫੋਨ 'ਚ ਫੋਟੋਆਂ ਵੀਡੀਓ ਸੀਗੀਆਂ ਉਹਦਾ। ਪਿੰਡ ਦੇ ਚੱਲ ਮੁੰਡਿਆਂ ਨੂੰ ਅਸੀਂ ਕਹਿੰਦੇ ਬਹੁਤ ਵਧੀਆ ਉਹਨੇ ਕੰਮ ਕੀਤਾ, ਇਹਦੀ ਕੁੱਟਮਾਰ ਕੀਤੀ, ਇਹ 'ਤੇ ਪਰਚਾ ਕਰਾਇਆ। ਤੇ ਉਹ ਕੁੜੀ ਸੀਗੀ ਜਿਹੜੀ, ਉਹ ਵੀ ਬਹੁਤ ਬਹਾਦਰ ਸੀਗੀ, ਜਿਹੜੀ ਕਿ ਕਮਰੇ ਵਿੱਚੋਂ ਭੱਜੀ, ਭੱਜ ਕੇ ਉਹਨੇ ਰੌਲਾ ਪਾਇਆ ਤੇ ਇਸ ਬਾਬੇ ਨੂੰ ਫਸਾਇਆ। ਬਾਬਾ, ਤੁਸੀਂ ਕਹਿੰਦੇ ਮੈਨੂੰ ਸਵਾਦ ਮਿਲਦਾ ਸੀਗਾ, ਜੇ ਇਹੀ ਕੁਛ ਤੁਹਾਡੇ ਘਰ ਦੀਆਂ ਕੁੜੀਆਂ ਬੁੜੀਆਂ ਨਾ ਹੋਵੇ, ਤੁਸੀਂ ਕਿਵੇਂ ਗਿਣੋਗੇ?
ਨਹੀਂ, ਆਪਾਂ ਤਾਂ ਮਾਰ ਦਾਂਗੇ ਜੀ।
ਅੱਛਾ, ਤੁਸੀਂ ਮਾਰਦੇ ਹੋ ਤੇ ਜਿਨ੍ਹਾਂ ਦੀਆਂ ਕੁੜੀਆਂ ਬੁੜੀਆਂ ਨਾਲ ਤੁਸੀਂ ਕਰਦੇ ਹੋ, ਤੇ ਫਿਰ ਇਹ ਬਾਬਾ ਤੁਸੀਂ ਇਹ ਉਹਨੂੰ ਕਿਵੇਂ ਵੇਖਦੇ ਹੋ?
ਬਸ ਉਹਦਾ ਯਾਰ ਰਲਾ ਮਿਲਿਆ ਹੀ ਕੰਮ ਆ ਜੀ ਹੁਣ ਤਾਂ।
ਨਹੀਂ, ਜਿਹੜੇ ਤੁਸੀਂ ਨਾ ਬਾਬਾ, ਜਿਹੜੇ ਬਾਬੇ ਕੋਈ ਸਹੀ ਵੀ ਹੈ ਨਾ, ਤੁਸੀਂ ਉਹਨਾਂ ਦੇ ਉੱਤੇ ਵੀ ਧੱਬਾ ਲਾਈ ਜਾਂਦੇ ਹੋ, ਤੁਹਾਨੂੰ ਪਤਾ ਇਸ ਗੱਲ ਦਾ?
ਉਹਦਾ ਜੀ ਹੈਗਾ ਸਰ, ਅਰਖ ਦਾ ਆਉਂਦਾ ਰਕਮ ਬਾਬੇ ਤੇ ਵੀ ਫਰਕ ਦਾ ਪੈਂਦਾ।
ਨਹੀਂ, ਜਿਹੜੇ ਬਾਬੇ ਸਹੀ ਹੁੰਦੇ ਆ, ਤੁਸੀਂ ਉਹਨਾਂ ਨੂੰ ਬਦਨਾਮ ਕਰਦੇ ਆ ਨਾ।
ਹਾਂਜੀ ਹਾਂਜੀ।
ਤੇ ਤੁਸੀਂ ਜਾਣੀ ਕਿ ਪੈਸੇ ਕਿੰਨੇ ਕੁ ਲੁੱਟਦੇ ਸੀ ਲੋਕਾਂ ਤੋਂ? ਪੈਸੇ ਪੂਸੇ ਤੁਹਾਡੇ ਕੋਲ ਚੌਂਕੀਆਂ ਚੌਂਕੀਆਂ ਭਰਨ ਵੀ ਲੋਕ ਆਉਂਦੇ ਸੀਗੇ?
ਚੌਂਕ ਜਾਂਦਾ ਮੈਂ ਘੱਟ, ਫੋਨ ਤੇ ਹੀ ਵੱਧ ਗੱਲ ਕਰਦਾ, ਆਟੋ ਵੱਧ ਚਲਾਉਂਦਾ ਸੀ ਮੈਂ।
ਅੱਛਾ, ਆਟੋ ਦੇ ਤੁਸੀਂ ਕਿਰਤ ਕਮਾਈ ਕਰਦੇ ਸੀ ਜਣੇ।
ਹਾਂ ਹਾਂ।
ਤੇ ਜਦੋਂ ਜਿਹੜੇ ਤੁਸੀਂ ਫੋਨ ਤੇ ਲੋਕਾਂ ਦੇ ਕੰਮ ਕਰਦੇ ਸੀ ਭੂਤਾਂ ਪ੍ਰੇਤਾਂ ਦੇ, ਜਾਂ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਹੀ ਪਾਉਂਦੇ ਸੀ ਇੱਕ ਹਿਸਾਬ ਨਾਲ।
ਹਾਂ, ਉਹ ਵੀ ਪਾਉਂਦੇ ਸੀ ਜੀ।
ਵਹਿਮਾਂ ਭਰਮਾਂ ਦੇ ਕਹਿੰਦੇ ਤੁਹਾਡੇ ਭੂਤ ਆ, ਤੁਹਾਡੇ ਜਾਂ ਆਏ ਆ, ਉਹ ਵਹਿਮ ਭਰਮ ਹੁੰਦੇ ਆ ਇੱਕ ਕਿ ਹੁੰਦੇ ਆ ਭੂਤ ਭਾਤ ਵੀ?
ਉਹਦਾ ਜੀ ਉਹਦਾ ਹੁਣ ਤਾਂ ਮੈਨੂੰ ਛੱਡੇ ਨੂੰ ਉਹ ਮਹੀਨਾ ਕੰਮ ਹੋ ਗਿਆ ਜੀ, 2 ਮਹੀਨੇ।
ਅੱਛਾ, ਨਹੀਂ ਉਹ ਵੈਸੇ ਉਹ ਹੁੰਦੇ ਵਹਿਮ ਭਰਮ ਹੁੰਦੇ ਆ ਕਿ ਸੱਚੀ ਮੁੱਚੀ ਵੀ ਕੁਛ ਹੁੰਦਾ ਹੈ?
ਉਹਦਾ ਜੀ ਚੇਲਿਆਂ 'ਚ ਡੱਕਾ ਨਹੀਂ।
ਅੱਛਾ।
ਮੈਂ ਆਪ ਬਾਬਾ ਤੇ ਮੈਥੋਂ ਆਪ ਤੋਂ ਤਾਂ ਕੋਈ ਹੋਇਆ ਨਹੀਂ, ਆਟੋ ਚਲਾਉਂਦਾ ਫਿਰਦਾ ਮੈਂ।
ਹਾਂ, ਆਹ ਵੇਖ ਲੈ ਬਈ, ਬਾਬੇ ਨੇ ਆਪ ਸੱਚਾਈ ਦੱਸਤੀ ਆ, ਕਹਿੰਦਾ ਚੇਲਿਆਂ ਚ ਵੱਟਿਆ ਜੇ ਕੁਛ ਨਹੀਂ ਪਿਆ, ਮੈਂ ਆਪ ਬਾਬਾ ਮੇਰਾ ਆਟੋ ਚਲਾਉਂਦਾ ਫਿਰਦਾ। ਬਾਬਾ ਇਹ ਮਤਲਬ ਕਹਿਣ ਦਾ ਤੁਸੀਂ ਸੱਚਾਈ ਦੱਸ ਰਹੇ ਹੋ।
ਮਤਲਬ ਇਹ ਤਾਂ ਤੁਹਾਨੂੰ ਮੈਂ ਦੱਸਦਾ, ਮੈਨੂੰ ਲੈ ਚਲੋ ਚੇਲੇ ਕੋਲ, ਮੈਨੂੰ ਕਰੇ ਕੀ ਕਰਦਾ।
ਹੂੰ। ਹਾਂ, ਮਤਲਬ ਕਿ ਤੁਸੀਂ ਇਹ ਸਹੀ ਲੋਕਾਂ ਨੂੰ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਬਈ ਇਹਨਾਂ ਬਾਬੇ?
ਹਾਂ, ਮੈਂ ਤਾਂ ਤੁਹਾਨੂੰ ਐਂ ਕਹਿੰਦਾ ਬਈ ਮੈਥੋਂ ਤਾਂ ਹੋ ਗਈ ਗਲਤੀ, ਚੇਲਾ ਸੀ ਮੈਂ ਵੀ ਇੱਕ ਨੰਬਰ ਦਾ ਪੂਰਾ, ਡੱਕਾ ਨਹੀਂ, ਪੈਸੇ ਖਾਣ ਬਣਾਇਆ ਵੀ ਆ ਮੇਰਾ ਵੀ, ਪੈਸੇ ਖਾਦੇ ਮੈਂ ਬਹੁਤਾ ਤੋਂ।
ਹਾਂ ਹਾਂ ਹਾਂ, ਹਾਂ, ਹੂੰ ਹੂੰ ਹੂੰ
ਐਵੇਂ ਲੋਕਾਂ ਮਗਰ ਨਾ ਲੱਗੋ, ਆਪਦਾ ਗੁਰਦੁਆਰੇ ਜਾਓ, ਮੱਥਾ ਟੇਕੋ, ਗੁਰੂ ਘਰੇ ਤੜਕੇ ਨਹਾ ਕੇ ਜਾਓ।
ਹੂੰ। ਬਈ ਨਾ ਜੇ ਹਾਂ, ਇਕੱਲੇ ਪੈਸੇ ਪੱਟਣਾ।
ਆਪਾਂ ਤੁਹਾਨੂੰ ਐਂ ਕਹਿੰਦੇ ਆ, ਚੇਲਿਆਂ 'ਚ ਡੱਕਾ ਹੀ ਪਿਆ ਕੁਛ ਨਹੀਂ, ਪੈਸੇ ਖਰਾਬ ਕਰਨਾ, ਕਿਤੇ ਉਹਦੇ ਕੋਲ ਜਾ ਵੜੇ, ਮੈਨੂੰ ਲੈ ਜਾਓ, ਕਿਹੜੇ ਚੇਲੇ ਕੋਲ ਜਾਣੇ ਲਾ, ਮੈਨੂੰ ਕਰਾਓ ਕੀ ਕਰਾਉਣਾ ਜੇ।
ਹਾਂ ਮਤਲਬ ਕਿ ਵੇਖੋ ਦਰਸ਼ਕੋ, ਇਹ ਬਾਬਾ ਆਪ ਖੁਦ ਇਹ ਕੰਮ ਕਰਦਾ ਸੀ, ਲੋਕਾਂ ਨੂੰ ਇਹਨੇ ਇੱਕ ਸਹੀ ਮੈਸੇਜ ਦਿੱਤਾ ਬਈ ਕੁਛ ਨਹੀਂ ਪਿਆ ਇਹਨਾਂ ਬਾਬਿਆਂ ਦੇ ਵਿੱਚ, ਸਿਰਫ ਇੱਕ ਆਪਣੀ ਯੂਜ਼ ਕਰਾਉਣਾ, ਕੁੜੀਆਂ ਦੀ ਇੱਜ਼ਤ ਯੂਜ਼ ਕਰਦੇ ਆ, ਬੁੜੀਆਂ ਦੀ ਇੱਜ਼ਤ ਯੂਜ਼ ਕਰਦੇ ਆ, ਇਹ ਤੁਹਾਡਾ ਪੈਸਾ ਯੂਜ਼ ਕਰਦੇ ਆ। ਬਾਬਾ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਾ ਮੈਂ ਹੀ ਕਹਿੰਦਾ ਕੋਈ ਹੀਮ ਕੀਮਾ ਚੇਲੇ ਕੋਲ ਨਾ ਜਾਓ, ਕੋਈ ਵੀ ਚੱਕਰ ਆ ਚੇਲਾ ਮੈਨੂੰ ਕਰਦੇ ਕੋ ਕਰਦਾ ਆ ਕੇ।
ਹਾਂ ਠੀਕ ਹੈ, ਮਤਲਬ
ਆਪਾਂ ਤਾਂ ਆਹੀ ਕਹਿੰਦੇ ਆ, ਐਵੇਂ ਲੋਕਾਂ ਤੋਂ ਪੈਸੇ ਖਾਈਂਦਾ, ਗਰੀਬਾਂ ਤੋਂ ਮਸਾਂ ਅਗਲਾ ਕਮਾਉਂਦਾ, ਉਹੀ ਅਗਲਾ ਸੋਨੂੰ ਦੇ ਦਿੰਦਾ ਆ ਕੇ।
ਹਾਂ ਬਈ ਤੁਸੀਂ ਤਾਂ ਕਹਿੰਦੇ ਵੀ ਆਦਾ ਗੁਰੂ ਘਰ ਮੰਦਿਰ ਜਾਂ ਜਿੱਥੇ ਵੀ ਜਾਓ ਆਦਾ।
ਹਾਂ, ਉਹਨਾਂ ਨੇ ਤਾਂ ਹਾਂ 5000 ਮੰਗ ਲਿਆ, ਕੀ ਪਤਾ ਅਗਲਾ ਕਿਵੇਂ ਲਿਆਉਂਦਾ।
ਹੂੰ ਬਈ ਵਾਲਾ ਕਿਰਤ ਕਮਾਈ ਕਰਦਾ, ਮਜ਼ਦੂਰੀ ਕਰਦਾ।
ਹਾਂ, ਤੇ ਭੈਣ ਚੋ 5000 ਰੁਪਇਆ ਮੰਗ ਲਿਆ, ਕਿਤੇ 2 ਮੰਗ ਲਿਆ, ਕਿਤੇ 10 ਮੰਗ ਲਿਆ, ਲੈ ਮੈਨੂੰ ਕਰੇ ਕੁਛ।
ਹੂੰ ਬਈ ਜਾਣੀ ਕਿ ਵੇਖੋ ਬਾਬਾ ਚੈਲੰਜ ਕਰਦਾ, ਕਹਿੰਦਾ ਕੋਈ ਜੇ ਕਿਸੇ ਹੈਗੇ ਸ਼ਕਤੀ ਤਾਂ ਮੈਨੂੰ ਕੁਛ ਕਰਕੇ ਦਿਖਾਵੇ। ਬਾਬਾ ਤੁਸੀਂ ਕਹਿਣੇ ਹੋ ਇਹ?
ਹਾਂ ਹਾਂ, ਚੇਲੇ ਨੂੰ ਕਹਿੰਦਾ ਮੈਂ, ਇਕੱਲੇ ਚੇਲੇ ਨੂੰ।
ਹਾਂ, ਜਿਹੜੇ ਚੇਲੇ ਚਪਾਟੇ ਜਿਹੜੇ ਨਕਲੀ ਬਾਬੇ ਆ ਵੀ ਮੈਨੂੰ ਜਾਣੀ ਕਿ ਤੁਸੀਂ ਇਹ ਕਹਿਣੇ ਵੀ ਇਹ ਨਕਲੀ ਹੁੰਦੇ ਆ।
ਹਾਂ, ਨਕਲੀ ਬਾਬੇ ਆ। ਹਾਂ, ਸਾਰੇ ਨਕਲੀ ਆ ਯਾਰ। ਮੈਂ ਤਾਂ ਬਸ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀ ਚੱਕਰ ਹੋਇਆ ਮੈਨੂੰ ਕੁਛ ਕਰਨਾ ਕਿ ਚੇਲੇ।
ਹੂੰ ਧੰਨਵਾਦ ਬਾਬਾ ਜੀ।
ਠੀਕ ਆ ਜੀ।
ਸੋ ਦਰਸ਼ਕੋ ਵੇਖੋ, ਬਾਬਾ ਤੁਹਾਡੇ ਮੂਹਰੇ ਆ ਕੇ ਖੁਦ ਦੱਸ ਸਾਰਾ ਕੁਝ ਸੱਚਾਈ ਦੱਸ ਕੇ ਗਿਆ, ਜਿਹੜੇ ਨਕਲੀ ਚੇਲੇ ਚਾਪਟੇ ਉਹਨਾਂ ਸੱਚਾਈ ਦੱਸ ਗਿਆ। ਸੋ ਕਿਸੇ ਤੇ ਯਕੀਨ ਕਰਨਾ, ਉਹਦੇ ਪਿੱਛੇ ਲੱਗ ਕੇ ਆਪਣੇ ਪੈਸੇ ਪੱਟਣੇ, ਆਪਦੀਆਂ ਇੱਜ਼ਤਾਂ ਯੂਜ਼ ਕਰਨੀਆਂ, ਆਪਣੀਆਂ ਕੁੜੀਆਂ ਬੁੜੀਆਂ ਨੂੰ ਆਪਾਂ ਬਾਬਿਆਂ ਕੋਲੇ ਭੇਜਦੇ, ਉਹ ਆਪਣਾ ਪੈਸਾ ਤਾਂ ਲੁੱਟਦੇ ਹੀ ਲੁੱਟਦੇ ਆ, ਨਾਲ ਉਹ ਆਪਣੀਆਂ ਇੱਜ਼ਤਾਂ ਨਾ ਕੁੜੀਆਂ ਦੀਆਂ ਇੱਜ਼ਤਾਂ ਲੁੱਟਦੇ ਆ, ਬੁੜੀਆਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹ ਆਪਾਂ ਉਹਨਾਂ ਦੇ ਪੈਰੀ ਹੱਥ ਜਾ ਜਾ ਡਿੱਗਦੇ ਆ ਤੇ ਆਪਦੇ ਪੱਗਾਂ, ਆਪਾਂ ਪਹਿਲੀ ਗੱਲ ਤਾਂ ਆਪਾਂ ਜਿਹਦੇ ਸਿਰ 'ਤੇ ਪੱਗ ਆ, ਆਪਣੇ ਦਸ਼ਮੇਸ਼ ਪਿਤਾ ਨੇ ਆਪਾਂ ਨੂੰ ਪੱਗ ਦਿੱਤੀ ਆ, ਆਪਣੇ ਗਾਤਰੇ ਪਏ ਹੁੰਦੇ ਆ, ਆਪਾਂ ਅੰਮ੍ਰਿਤ ਛਕ ਛਕ ਕੇ ਵੀ ਆਪਾਂ ਚੇਲੇ ਚਾਪਟੇ ਕੋਲੇ ਜਾਈ ਜਾਂਦੇ ਆ। ਇਹ ਆਪਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਆਪਣੇ ਗੁਰੂ ਘਰ ਜਾਓ, ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਆ, ਮੰਦਰਾਂ 'ਚ ਜਾਓ, ਉੱਥੇ ਮੱਥਾ ਟੇਕੋ, ਜਿੱਥੇ ਜਿਹੜੇ ਆਪਦੇ ਤੁਸੀਂ ਆਪਣੇ ਧਰਮ ਨੂੰ ਮੰਨਦੇ ਆ ਉੱਥੇ ਮੱਥਾ ਟੇਕੋ। ਇਹਨਾਂ ਚੇਲਿਆਂ ਚਾਪਟਿਆਂ ਵਿੱਚ ਕੁਛ ਨਹੀਂ ਪਿਆ, ਸਿਰਫ ਪੈਸੇ ਦੀ ਬਰਬਾਦੀ ਆ, ਆਪਣੀ ਇੱਜ਼ਤ ਦੀ ਬਰਬਾਦੀ ਆ, ਕਿਉਂਕਿ ਬਾਬੇ ਨੇ ਆ ਕੇ ਖੁਦ ਮੂਹਰੇ ਸਾਰਾ ਕੁਝ ਤੁਹਾਨੂੰ ਸੱਚ ਦੱਸਤਾ। ਤੇ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ, ਕਿਉਂਕਿ ਜੇ ਸਾਡੀ ਵੀਡੀਓ ਸ਼ੇਅਰ ਕਰੋਗੇ, ਕਿਸੇ ਇੱਕ ਦਾ ਘਰ ਵੀ ਬਚ ਗਿਆ ਤਾਂ ਅਸੀਂ ਕਹਾਂਗੇ ਸਾਡੀ ਵੀਡੀਓ ਇਹ ਤੁਹਾਡੇ ਲੋਕਾਂ ਦੇ ਬਹੁਤ ਕੰਮ ਆ ਗਈ ਹੈ। ਸੋ ਆਹ ਚੈਨਲ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।